ਇਸ ਵੇਲੇ ਆਪਾਂ ਪਠਾਨਕੋਟ ਦੇ ਅਬਰੋਲ ਨਗਰ ਮੋੜ ਦੇ ਉੱਪਰ ਮੌਜੂਦ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਇਕੱਠ ਹੋਇਆ ਉਹਦੀ ਵਜ੍ਹਾ ਇਹ ਹੈ ਕਿ ਹੁਣ ਤੋਂ ਕੁਝ ਦੇਰ ਪਹਿਲਾਂ ਇੱਥੇ ਇੱਕ ਨੌਜਵਾਨ ਜੋ ਕਿ ਪਠਾਨਕੋਟ ਤੋਂ ਸੁਜਾਨਪੁਰ ਨੂੰ ਜਾ ਰਿਹਾ ਸੀਗਾ, ਉਸ ਦੇ ਨਾਲ ਕੁਝ ਲੋਕਾਂ ਵੱਲੋਂ ਲੁੱਟ ਖੋਹ ਕੀਤੀ ਗਈ ਹੈ। ਇੱਕ ਸੋਨੇ ਦੀ ਚੈਨੀ ਔਰ ਇੱਕ ਮੋਬਾਈਲ ਜਿਹੜਾ ਖੋਹ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਜਿਹੜਾ ਰੈਗੂਲਰ ਪਠਾਨਕੋਟ ਤੋਂ ਸੁਜਾਨਪੁਰ ਜਾਂਦਾ ਸੀਗਾ ਤਾਂ ਉਸ ਦੇ ਨਾਲ ਇੱਥੇ ਲੁੱਟ ਖੋਹ ਹੋਈ ਆ। ਅਹ ਜਾਣਕਾਰੀ ਮੁਤਾਬਿਕ ਕੁਝ ਨੌਜਵਾਨ ਜਿਹੜੇ ਇੱਕ ਬਾਈਕ ਔਰ ਇੱਕ ਸਕੂਟੀ ਉੱਪਰ ਆਏ ਸੀਗੇ, ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਅਹ, ਨੌਜਵਾਨ ਵੱਲੋਂ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਸ਼ਿਕਾਇਤ ਦਿੱਤੀ ਗਈ ਹੈ ਔਰ ਅ, ਮੌਕੇ ਤੇ ਪੀਸੀਆਰ ਮੁਲਾਜ਼ਮ ਪਹੁੰਚੇ ਸੀਗੇ। ਹੁਣ ਫਿਲਹਾਲ ਉਹ ਕੰਪਲੇਨ ਜਿਹੜੀ ਲਿਖਾਉਣ ਜਾ ਰਿਹਾ, ਤੁਸੀਂ ਦਿਖਾ ਰਿਹਾ ਕਿ ਉਹ ਨੌਜਵਾਨ ਜਿਹੜਾ ਉਹ ਜ਼ਖਮੀ ਵੀ ਹੋਇਆ ਸੀਗਾ। ਜਾਣਕਾਰੀ ਮੁਤਾਬਿਕ ਉਸ ਨੌਜਵਾਨ ਨੂੰ ਜਿਹੜਾ ਹੈ ਇੱਕ ਸਾਈਡ ਤੇ ਲਿਜਾ ਕੇ ਉਹਦੇ ਨਾਲ ਮਾਰ ਕੁਟਾਈ ਵੀ ਕੀਤੀ ਗਈ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਉਹਦੇ ਮੱਥੇ ਦੇ ਉੱਪਰ ਸੱਟ ਵੀ ਤੁਸੀਂ ਦੇਖ ਸਕਦੇ ਹੋ ਕਿ ਲੱਗੀ ਹੋਈ ਹੈ ਔਰ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਇਲਾਕੇ ਦੇ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਕਿ ਅਹ, ਕਈ ਵਾਰ ਅਹ, ਦੇਖਿਆ ਗਿਆ ਇਸ ਇਲਾਕੇ ਵਿੱਚ ਕਾਫੀ ਜ਼ਿਆਦਾ ਇਦਾਂ ਦੇ ਮਾਮਲੇ ਜਿਹੜੇ ਸਾਹਮਣੇ ਆ ਰਹੇ। ਤੁਹਾਨੂੰ ਦੱਸ ਦਈਏ ਕਿ ਇਸ ਅ, ਜਗ੍ਹਾ ਦੇ ਉੱਪਰ ਜਿਹੜੇ ਸੁਨਸਾਨ ਜਗ੍ਹਾ ਇਸ ਇਲਾਕੇ ਦੇ ਵਿੱਚ ਲੈ ਲਿਜਾ ਕੇ ਉਸ ਨਾਲ ਇਸ ਮੁੰਡੇ ਨਾਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਸੋਨੇ ਦੀ ਚੇਨ ਔਰ ਮੋਬਾਈਲ ਜਿਹੜਾ ਤੋਂ ਖੋਹ ਲਿੱਤਾ ਗਿਆ। ਇਸ ਸੰਬੰਧੀ ਆਪਾਂ ਗੱਲਬਾਤ ਕੀਤੀ ਹੈ ਪੀੜਤ ਨੌਜਵਾਨ ਦੇ ਨਾਲ ਦੇ ਨਾਲ ਦੇ ਨਾਲ ਉਹਨਾਂ ਦੇ ਸਾਥੀਆਂ ਦੇ ਨਾਲ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਅਨੂਪ ਹੈ ਮੇਰਾ ਨਾਮ ਜੀ।
ਕੀ ਗੱਲ ਹੋਈ ਭਾਜੀ?
ਐਕਚੁਅਲੀ ਮੈਂ ਟੈਂਕ ਚੌਂਕ ਤੋਂ ਨਾ ਰਿਟਰਨ ਹੋ ਰਿਹਾ ਸੀ ਪਠਾਨਕੋਟ ਤੋਂ, ਤੇ ਜਿੱਦਾਂ ਮੈਂ ਆ ਰਿਹਾ ਸੀ ਮੈਂ ਦੇਖੇ ਦੋ ਤਿੰਨ ਜਣੇ ਨਾ ਮੇਰੇ ਬਾਈਕ ਦੇ ਪਿੱਛੇ ਨਾ ਆ ਗਏ ਫਟਾਫਟ ਹੀ। ਆਉਣ ਦੇ ਨਾਲ ਹੀ ਉਹਨਾਂ ਨੇ ਮਤਲਬ ਕਿ ਅੱਗੇ ਆ ਕੇ ਨਾ ਫਟਾਫਟ ਸਕੂਟੀਆਂ ਲਗਾ ਕੇ ਤੇ ਸਕੂਟੀ ਖੋਹਣ ਦੀ ਕੋਸ਼ਿਸ਼ ਕੀਤੀ। ਸਕੂਟੀ ਨੂੰ ਅੱਗੇ ਰੋਡ ਤੇ ਅੱਗੇ ਥੋੜਾ ਲੈ ਕੇ ਆ ਗਏ। ਸਕੂਟੀ ਰੋਕ ਕੇ ਤੇ ਉਹਨਾਂ ਨੇ ਮਤਲਬ ਕਿ ਬ- ਕਾਫੀ ਦਾ ਕੋਸ਼ਿਸ਼ ਕੀਤੀ ਪਾਇਪ ਪੂਇਪ ਖੋਹਣ ਦੀ, ਤੇ ਮੈਂ ਥੋੜਾ ਆਪਣੇ ਜਿੱਦਾਂ ਬਚਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੋਬਾਈਲ ਖੋਲਿਆ। ਮੋਬਾਈਲ ਖੋਲਣ ਦੇ ਖੋਹਣ ਦੇ ਬਾਅਦ ਉਹਨਾਂ ਨੇ ਸਕੂਟੀ ਦੀ ਜਿਹੜੀ ਡਿੱਕੀ ਹੈ ਪਿੱਛੋਂ ਦੀ ਉਹ ਤੋੜੀ ਹੈ, ਕਿਉਂਕਿ ਚਾਬੀ ਮੈਂ ਸਾਈਡ ਤੇ ਸੁੱਟਤੀ ਸੀਗੀ ਸਕੂਟੀ ਬਚਾਉਣ ਵਾਸਤੇ। ਤੇ ਉਸ ਤੋਂ ਬਾਅਦ ਉਹਨਾਂ ਨੇ ਡਿੱਕੀ ਦੇ ਵਿੱਚੋਂ ਮਤਲਬ ਕਿ ਪਰਸ ਜਿਹੜਾ ਕੈਸ਼ ਕੁਸ਼ ਸਾਰਾ ਚੁੱਕ ਕੇ ਲੈ ਗਿਆ ਤੇ ਹੱਥ ਪਾਏ ਗਲੇ ਚੋਂ ਚੇਨ ਉਹਨਾਂ ਨੇ ਖੋਈ ਹੈਗੀ ਆ ਤੇ ਨਾਲ ਹੀ ਮੋਬਾਈਲ ਮੋਬਾਈਲ ਜਿਹੜਾ ਸੀ ਓਪੋ ਖੋ ਕੇ ਲੈ ਗਏ।
ਕਿੰਨੇ ਲੋਕ ਸੀਗੇ?
ਤਿੰਨ ਚਾਰ ਜਣੇ ਹੈਗੇ ਮੈਕਸਿਮਮ, ਦੋ ਜਿਹੜੇ ਕਿ ਮੈਂ ਸਾਹਮਣੇ ਦੇਖਿਆ ਬਿਲਕੁਲ।
ਸਕੂਟੀ ਕਿਹੜੀ ਸੀਗੀ?
ਸਕੂਟੀ ਇੱਕ ਸੀਗੀ ਵਾਈਟ ਕਲਰ ਦੀ ਤੇ ਨਾਲ ਇੱਕ ਹੋਰ ਸੀਗੀ ਮਤਲਬ ਡਿਸਕਵਰ ਬਾਈਕ ਹੀ ਸ਼ਾਇਦ।
ਕਿਹੜੀ ਸਾਈਡ ਤੋਂ ਆਏ ਸੀਗੇ ਮੁੰਡੇ?
ਇਹ ਨਹੀਂ ਮੈਂ ਸਮਝ ਪਾਇਆ ਕਿਹੜੀ ਸਾਈਡ ਤੋਂ ਆਏ ਆ। ਮਤਲਬ ਜਗਦਾ ਮੈਂ ਆਪਣੇ ਧਿਆਨ ਚੱਲ ਰਿਹਾ ਰੋਡ ਦੇ ਉੱਤੇ ਤੇ ਉਹ ਅੱਗੇ ਆ ਗਏ ਸਿੱਧੇ।
ਤੁਹਾਡੇ ਵੱਲੋਂ ਕੰਪਲੇਨ ਕੀਤੀ ਗਈ ਪੁਲਿਸ ਨੂੰ?
ਹਾਂਜੀ ਹਾਂਜੀ, ਕੰਪਲੇਨ ਕਰਤੀ ਗਈ ਹੈ।
ਪੁਲਿਸ ਮੌਕੇ ਤੇ ਪਹੁੰਚੇ ਹੈ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਹੈ ਕਿ ਮਤਲਬ ਕਿ ਜਿੱਦਾਂ ਕਿ ਅੱਜ ਕੋਈ ਵੀ ਦੂਸਰਾ ਬੰਦਾ ਵੀ ਵਿਕਟਿਮ ਹੋ ਸਕਦਾ ਇਸ ਚੀਜ਼ ਦਾ, ਤੇ ਆਪਾਂ ਇਹ ਕਹਿੰਦੇ ਕਿ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਹੈ ਕਿ ਅੱਗੇ ਵੀ ਇੱਥੇ ਦੋ ਤਿੰਨ ਵਾਰ ਵਾਰਦਾਤਾਂ ਹੋ ਚੁੱਕੀਆਂ ਤੇ ਇਹਦੇ ਵਿੱਚ ਇਹ ਹੈ ਕਿ ਉਹ ਥੋੜਾ ਡਿਊਟੀ ਡਿਊਟੀ ਦੇਣ, ਇੱਥੇ ਡਿਊਟੀ ਤੇ ਕੋਈ ਹੁੰਦਾ ਨਹੀਂ ਹੈਗਾ ਇਹ ਵਾਲੇ ਰੋਡ ਦੇ ਉੱਤੇ, ਤੇ ਹਨੇਰਾ ਹੁੰਦਾ ਕਿ ਰਾਤੀ ਲੋਕੀ ਆਉਂਦੇ ਆਪਣੀ ਡਿਊਟੀ ਤੋਂ ਆਉਂਦੇ ਜਾਂਦੇ ਆ। ਥੋੜਾ ਜਿਹਾ ਧਿਆਨ ਦਿੱਤਾ ਇਸ ਤੇ।
ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ ਇੱਥੇ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਹੈ। ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਨਿਤਿਨ ਹੈ ਜੀ।
ਜੀ।
ਹਾਂਜੀ, ਗੱਲ ਇਦਾਂ ਹੋਈ ਹੈ ਕਿ ਆਪਣਾ ਬ੍ਰਦਰ ਆ, ਉਹ ਇਧਰੋਂ ਆ ਰਿਹਾ ਸੀ ਟੈਂਕ ਚੌਂਕ ਤੋਂ, ਤੇ ਇੱਕ ਡਿਸਕਵਰ ਬਾਈਕ ਤੇ ਇੱਕ ਵਾਈਟ ਕਲਰ ਦੀ ਐਕਟਿਵਾ, ਜਿਹਦਾ ਨੰਬਰ ਹੈ ਸ਼ਾਇਦ ਥੋੜਾ ਥੋੜਾ ਜ਼ਿਆਦਾ ਤਿਰਾਸੀ ਬਵੰਜਾ ਜਾਂ ਬਵੰਜਾ ਤਿਰਾਸੀ, ਠੀਕ ਹੈ ਜੀ। ਉਹਨਾਂ ਨੇ ਆਪਣੇ ਮੇਰੇ ਬ੍ਰਦਰ ਤੋਂ ਇੱਕ ਚੈਨੀ ਦੋ ਤੋਲੇ ਦੀ ਤੇ ਨਾਲ ਉਹਦਾ ਫੋਨ, ਨਾਲ ਸਕੂਟੀ ਖੋਹਣ ਦੀ ਕੋਸ਼ਿਸ਼ ਕੀਤੀ। ਸਕੂਟੀ ਉਹਨੇ ਬਚਾ ਲਈ ਆ, ਚੈਨੀ ਤੇ ਫੋਨ ਉਹ ਖੋਹ ਕਰਕੇ ਚੱਲ ਗਏ ਨੇ।
ਹਾਂਜੀ, ਤੇ ਉਹਨਾਂ ਨੇ ਇਹਨੂੰ ਬ੍ਰਦਰ ਨੂੰ ਇੰਨੀ ਗੱਲ ਵੀ ਕਹੀ ਆ ਕਿ ਜੇ ਤੂੰ ਆਪਣੀ ਜਾਨ ਬਚਾਉਣਾ ਚਾਹਨਾ ਤੇ ਪੈਸੇ ਦੇ ਦੇ, ਤੇ ਨਹੀਂ ਤੇ ਅਸੀਂ ਤੈਨੂੰ ਮਾਰ ਦੇਣਾ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਇਦਾਂ ਦੀ ਵਾਰਦਾਤਾਂ ਪਠਾਨਕੋਟ ਵਿੱਚ?
ਪੁਲਿਸ ਨੂੰ ਧਿਆਨ ਦੇਣਾ ਚਾਹੀਦਾ। ਪੀਸੀਆਰ ਵਾਲੇ ਫਿਰਦੇ ਰਹਿੰਦੇ ਆ ਉੱਥੇ, ਜਿੱਥੇ ਪੂਰਾ ਮਤਲਬ ਭੀੜ ਹੋਏ, ਖਾਲੀ ਰ- ਸੜਕਾਂ ਤੇ ਪੀਸੀਆਰ ਨੂੰ ਫੇਰਾ ਰੱਖਣਾ ਚਾਹੀਦਾ। ਹਾਂਜੀ।
ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਜੈ ਸ੍ਰੀ ਰਾਮ ਜੀ। ਮੈਂ ਰਮਨ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਔਰ ਰਾਸ਼ਟਰੀ ਉਪ ਪ੍ਰਮੁੱਖ ਯੂਥ ਵਿੰਗ। ਜਿਵੇਂ ਕਿ ਅੱਜ ਆਹੀ ਇਹ ਸਾਡੇ ਅਨੂਪ ਜੀ ਪਠਾਨਕੋਟ ਤੋਂ ਆ ਰਹੇ ਨੇ ਔਰ ਇਹਦੇ ਨਾਲ ਇੱਥੇ ਰਸਤੇ ਵਿੱਚ ਟੈਂਕ ਚੌਂਕ ਤੋਂ ਠੀਕ ਅੱਗੇ ਥੋੜੀ ਜਿਹੀ ਖੋਹ ਹੁੰਦੀ ਆ। ਖੋਹ ਦੇ ਵਿੱਚ ਇਹਦੇ ਕੋਲ ਜਿਹੜੇ ਇਹਦੇ ਇੱਕ ਮਾਰਕੁੱਟ ਵੀ ਹੋਈ ਆ ਤੇ ਸਮਾਨ ਇਹਦੇ ਕੋਲ ਖੋਲੇ ਆ, ਫੋਨ ਤੱਕ ਵੀ ਖੋਲੇ ਆ ਔਰ ਚੇਨ ਵੀ ਇਹਦੇ ਤੋੜੀ ਆ, ਖੋਹ ਕੇ ਲੈ ਗਏ ਆ। ਆਹੀ ਪੁਲਿਸ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਨੇ, ਬੇਨਤੀ ਕਰਨੀ ਆ ਕਿ ਇਹ ਜਿਹੜਾ ਸੁਜਾਨਪੁਰ ਵਾਲਾ ਪੁ- ਪੁਲ ਵਾਲਾ ਰੋਡ ਰੋਡ ਆ, ਇੱਥੇ ਸੁਨਸਾਨ ਹੈ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਇੱਥੇ ਦੇ। ਪਹਿਲੀ ਗੱਲ ਤੇ ਜਿਹੜਾ ਸੁਜਾਨਪੁਰ ਵਾਲੇ ਜਿਹੜੇ ਮੁਲਾਜ਼ਮ ਇੱਥੋਂ ਤੱਕ ਪੀਸੀਆਰ ਵਾਲੇ ਗਸ਼ਤ ਹੋਣੀ ਚਾਹੀਦੀ ਆ ਇਧਰੋਂ ਡਿਵੀਜ਼ਨ ਨੰਬਰ ਇੱਕ ਦੀ। ਇੱਥੋਂ ਇਹ ਕੋਈ ਫਸਟ ਵਾਰ ਨਹੀਂ, ਪਹਿਲੀ ਵਾਰ ਨਹੀਂ ਹੋਇਆ, ਪਹਿਲੀ ਵੀ ਕਈ ਵਾਰੀ ਇਹੋ ਜਿਹੇ ਸੀਨ ਹੋ ਗਏ ਆ। ਪਹਿਲੇ ਹੁੰਦੇ ਸੀ ਛੋਟੇਪੁਰ ਦੇ ਲਾਗੇ ਸਾਗੇ, ਪਰ ਇਹ ਹਾਲੇ ਟਾਈਮ ਹੀ ਕੱਖ ਨਹੀਂ ਹੈਗਾ। ਜਾਂ ਤਾਂ ਉਹਨਾਂ ਦਾ ਅਸੀਂ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਟਾਈਮ ਹੈ, ਟਾਈਮ ਕੱਖ ਨਹੀਂ ਹੈਗਾ। ਪਰ ਇੰਨਾ ਉਸ ਮਾਲਕ ਦੀ ਕਿਰਪਾ ਰਹੀ ਹੁੰਦੀ, ਕੋਈ ਜਾਨ ਨੂੰ ਖਤਰਾ ਨਹੀਂ ਹੋਇਆ, ਪਰ ਤਾਂ ਵੀ ਇੱਕ ਸੱਟ ਹੁੰਦੇ ਲੱਗੀ ਆ ਮੱਥੇ ਤੇ। ਪਰ ਅਸੀਂ ਆਪਣੇ ਐਸਐਸਪੀ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਔਰ ਡਿਵੀਜ਼ਨ ਨੰਬਰ ਇੱਕ ਦੇ ਐਸਐਚਓ ਉਹਦੇ ਅੱਗੇ ਮੰਗ ਕਰਨੇ, ਬੇਨਤੀ ਕਰਨੇ ਆ ਕਿ ਇਹੋ ਜਿਹੇ ਦੋਸ਼ੀਆਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜੈ ਸ੍ਰੀ ਰਾਮ, ਜੈ ਸ੍ਰੀ ਰਾਮ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ, ਜਿਹੜੇ ਇੱਥੇ ਵਾਰਦਾਤ ਜਿਹੜੀ ਹੋਈ ਹੈ ਨੌਜਵਾਨ ਦੇ ਨਾਲ, ਉਹ ਜਿਹੜੀ ਖੋਹ ਕੀਤੀ ਗਈ ਹੈ?
ਅੱਜ ਮੈਂ ਵਿਨੋਦ ਭੰਡਾਰੀ ਸੁਜਾਨਪੁਰ ਤੋਂ, District Vice Chairman S C Cell। ਮੈਂ ਨੌਂ ਵਜੇ ਇੱਥੋਂ ਆ ਰਿਹਾ ਸੀ ਤੇ ਇਹ ਜਿਹੜਾ ਨਵਾਂ ਪੁਲ ਹੈ, ਉੱਥੇ ਦੇਖਿਆ ਕਿ ਬੰਦੇ ਮੁੰਡੇ ਜਿਹੜੇ ਕਾਫੀ ਤਫਰੀਹ ਦੇ ਵਿੱਚ ਇਕੱਠੇ ਹੋਏ ਦੇ। ਉਹ ਜਿਹੜੇ ਦੇਖਿਆ, ਪੁੱਛ ਗਿੱਛ ਕੀਤੀ ਤੇ ਉਹ ਸੁਜਾਨਪੁਰ ਤੋਂ ਬਿਲੋਂਗ ਕਰਦਾ ਕੋਈ ਲੜਕਾ, ਉਹਦੇ ਨਾਲ ਲੁੱਟ ਖੋਹ ਦੀ ਵਾਰਦਾਤ ਹੋਈ। ਮੈਂ ਸਰਕਾਰ ਔਰ ਪ੍ਰਸ਼ਾਸਨ ਅੱਗੇ ਮੰਗ ਕਰਨਾ ਵੀ ਜਿਸ ਤਰ੍ਹਾਂ ਇਹ ਸਾਡਾ ਸੈਂਸਿਟਿਵ ਏਰੀਆ ਹੈਗਾ, ਆਰਮੀ ਦਾ ਏਰੀਆ ਨਾਲ, ਔਰ ਇੱਥੇ ਇੰਨੀ ਨਫਰੀ ਪੁਲਿਸ ਦੀ ਚਾਹੀਦੀ ਹੈ ਤਾਂ ਜੀ ਇਹ ਜਿਹੜੇ ਐਂਟਰੈਂਸ ਗੇਟ ਹੈ, ਕਮ ਸੇ ਕਮ ਇੱਥੇ ਤੇ ਕੋਈ ਪੁਲਿਸ ਦੀ ਨ- ਅਹ ਨਾਕਾਬੰਦੀ ਚਾਹੀਦੀ ਹੈ, ਤਾਂ ਜੀ ਜਿਹੜੇ ਸ਼- ਸ਼ਰਾਰਤੀ ਅਨਸਰ ਹੈ ਰਾਤ ਨੂੰ ਜਿਹੜੇ ਹੈ ਘੁੰਮਦੇ ਫਿਰਦੇ ਆ, ਅਵਲ ਤੇ ਦਿਨੇ ਵੀ ਨਹੀਂ ਕੋਈ ਆਰਾਮ, ਪਰ ਰਾਤ ਨੂੰ ਜਿਹੜੇ ਕਿਸੇ ਨੇ ਵਾਪਸ ਆਣਾ ਹੈ ਆਪਣੇ ਕੰਮਾਂ ਕਾਜਾਂ ਤੋਂ, ਉਹਨਾਂ ਨਾਲ ਕੋਈ ਉਹੋ ਜਿਹੀ ਅਣਹੋਣੀ ਘਟਨਾ ਨਾ ਹੋਵੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ। ਅੱਜ ਜਿਸ ਤਰ੍ਹਾਂ ਮੈਂ ਅ, ਅਖਬਾਰ 'ਚ ਔਰ ਨਿਊਜ਼ 'ਚ ਸੁਣ 'ਚ ਆਇਆ ਵੀ ਅ, ਬਾਹਰੋਂ ਜਿਹੜੇ ਟੈਰਰਿਜ਼ਮ ਜਿਹੜੇ ਆ ਇੱਧਰ ਨਾਲ ਦੇ ਸਟੇਟ ਦੇ ਵਿੱਚ ਆ ਗਏ, ਜੇ ਐਂਡ ਕੇ ਕਠੂਏ ਦੇ ਵਿੱਚ, ਤੇ ਉਹਦੇ ਨਾਲ ਤੇ ਵੈਸੇ ਹੀ ਸਾਡਾ ਜਿਹੜਾ ਬੜਾ ਸੈਂਸਿਟਿਵ ਏਰੀਆ ਔਰ ਇੱਥੇ ਤੇ ਜ਼ਿਆਦਾ ਇਹਦੀ ਪ੍ਰੋਟੈਕਸ਼ਨ ਚਾਹੀਦੀ ਹੈ। ਤੋਂ ਮੈਂ ਬੇਨਤੀ ਇਹੀ ਪ੍ਰਸ਼ਾਸਨ ਅੱਗੇ ਕਰਾਂਗਾ ਜੀ ਕਿ ਇਹਦੇ ਵੱਲ ਧਿਆਨ ਦਿੱਤਾ ਜਾਏ ਔਰ ਆਮ ਲੋਕਾਂ ਦੀ ਜਿਹੜੀ ਸੁਰੱਖਿਆ ਉਹਨੂੰ ਜਿਹੜਾ ਯਕੀਨੀ ਬਣਾਇਆ ਜਾਏ। ਧੰਨਵਾਦ।